ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਤੇ ਫਿਰ ਇੱਕ ਨਵਾਂ ਅਪਡੇਟ ਲੈ ਕੇ ਹਾਜ਼ਰ ਹਾਂ। ਤੇ ਹੁਣ ਬਾਈ ਜੀ, ਜਿੱਥੇ ਮਿਸਾਲਾਂ ਦਿੱਤੀਆਂ ਜਾਂਦੀਆਂ ਸੀ ਕਿ ਇੰਡੀਆ ਦੇ ਪ੍ਰਧਾਨ ਮੰਤਰੀ ਤੇ ਟਰੰਪ ਸਾਹਿਬ ਦੀ ਬੜੀ ਗੂੜ੍ਹੀ ਯਾਰੀ ਦੋਸਤੀ ਆ, ਚਰਚਾ ਦਿੱਤੀ ਜਾਂਦੀ ਸੀ, ਨਮਸਤੇ ਟਰੰਪ ਇੱਦਾਂ ਦੇ ਪੋਸਟਰ ਲਾਏ ਜਾਂਦੇ ਸੀ, ਉਹ ਇੰਡੀਆ ਵੀ ਆਏ ਸੀਗੇ ਤੇ ਆਪਣੇ ਪ੍ਰਧਾਨ ਮੰਤਰੀ ਕਈ ਵਾਰੀ ਉੱਥੇ ਵੀ ਗਏ ਨੇਗੇ, ਤਾਂ ਇੱਕ ਵਧੀਆ ਯਾਰੀ ਦੋਸਤੀ ਮੰਨੀ ਜਾਂਦੀ ਸੀ ਕਿ ਲੱਗਦਾ ਸੀਗਾ ਹੁਣ ਟਰੰਪ ਦੀ ਸਰਕਾਰ ਆਈ ਆ, ਸ਼ਾਇਦ ਕੁਛ ਇੰਡੀਆ ਦੀ ਹਿੱਤ 'ਚ ਫੈਸਲੇ ਲੈਣਗੇ, ਵਧੀਆ ਫੈਸਲੇ ਲੈਣਗੇ। ਪਰ ਹੋਇਆ ਇਹਦੇ ਉਲਟ। ਪਹਿਲਾਂ ਵੀ ਟੈਰਿਫ ਲਾਇਆ ਤੇ ਹੁਣ ਦੁਬਾਰੇ ਫੇਰ ਟੈਰਿਫ ਕਹਿੰਦੇ ਨੇ ਵੀ ਟੈਰਿਫ ਅੱਜ ਦੀ ਤਰੀਕ ਤੋਂ ਲਾਗੂ ਹੋ ਜਾਣਾ। ਟੈਰਿਫ ਵੀ ਲਾਇਆ ਤੇ ਉੱਤੇ ਉਹਨਾਂ ਨੇ ਇੱਕ ਸ਼ਰਤ ਹੋਰ ਰੱਖਤੀ ਕਿ ਜੋ ਕਿ ਰੂਸ ਹੈਗਾ, ਰੂਸ ਤੋਂ ਕੱਚਾ ਤੇਲ ਖਰੀਦ ਕੇ ਉਹਨੂੰ ਰਿਫਾਈਨਰੀ ਕਰਕੇ ਅੱਗੇ ਤੁਸੀਂ ਯੂਰਪ ਦੀਆਂ ਕੰਟਰੀਆਂ ਤੇ ਵੇਚਦੇ ਹੋ, ਉਹ 'ਤੇ ਵੀ ਰੋਕ ਲਾਤੀ। ਤਾਂ ਕਰਕੇ ਉਹਨਾਂ ਨੇ ਇੱਕ ਇਹ ਵੀ ਗੱਲ ਕਹੀ ਹੈ ਕਿ ਇਹ 'ਤੇ ਜੁਰਮਾਨਾ ਲਾਇਆ ਗਿਆ। ਹੁਣ ਕਿੰਨਾ ਜੁਰਮਾਨਾ ਲਾਇਆ ਗਿਆ ਜਾਂ ਕਿੰਨਾ ਭਰਨਾ ਜਾਂ ਨਹੀਂ ਭਰਨਾ, ਇਹਦੇ ਉੱਤੇ ਹਲੇ ਕੋਈ ਬਿਆਨ ਨਹੀਂ ਆਇਆ ਵੀ ਕਿੰਨਾ ਜੁਰਮਾਨਾ। ਉਹਨਾਂ ਨੇ ਕਿਹਾ ਵੀ ਜੁਰਮਾਨਾ ਲਾਇਆ ਗਿਆ। ਤੇ ਦੂਸਰੀ ਗੱਲ ਇਹ ਤੇ ਹੋਰ ਨਿਕਲ ਕੇ ਆਉਂਦੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਹਿ ਰਹੇ ਨੇ ਕਿ ਪਾਕਿਸਤਾਨ ਦੇ ਇੱਕ ਜਗ੍ਹਾ ਦੇ, ਮੰਨ ਲਓ ਦੇਸ਼ ਦੇ ਵਿੱਚ ਤੇਲ ਸਟਾਕ ਕਰਨ ਵਾਸਤੇ ਉੱਥੇ ਜਗ੍ਹਾ ਬਣਾਉਣੀ ਆ, ਜੋ ਕਿ ਤੇਲ ਸਟਾਕ ਕਰਿਆ ਕਰਾਂਗੇ, USA ਕਹਿੰਦਾ। ਤੇ ਤੇਲ ਸਟਾਕ ਕਰਨ ਦੇ ਨਾਲ ਉਹਨੇ ਇਹ ਵੀ ਕਿਹਾ ਕਿ ਇੰਡੀਆ ਨੂੰ ਪਾਕਿਸਤਾਨ ਤੋਂ ਤੇਲ ਖਰੀਦਣਾ ਪਿਆ ਕਰੂਗਾ। ਤਾਂ ਇਹ ਗੱਲ ਬੜੀ ਦੂਰ ਤੱਕ ਜਾਂਦੀ ਆ, ਜਿਹੜੇ ਦੇਸ਼ ਨਾਲ ਆਪਣੀ ਬਣਦੀ ਨਹੀਂ, ਆਪਾਂ ਬਾਰਡਰ ਤੋਂ ਕੱਚਾ ਬੇਰ ਉਰਾਂ ਨਹੀਂ ਡਿੱਗਣ ਦਿੰਦੇ ਜਾਂ ਪਰਾਂ ਨਹੀਂ ਡਿੱਗਣ ਦਿੰਦੇ ਆਪਦੀ ਚੀਜ਼, ਤਾਂ ਉਹ ਦੇਸ਼ ਤੋਂ ਕਿਵੇਂ ਆਪਾਂ ਬਈ ਕੱਚਾ ਤੇਲ ਖਰੀਦ ਲਈਏ? ਤੇ ਇਹ ਗੱਲ ਦੂਜੀ ਧਿਰ ਕਹਿ ਰਹੀ ਆ, ਜੋ ਇੰਡੀਆ ਦੇ ਪਾਰਟੀਆਂ ਨੇ ਕੁਛ ਤਕੜੀਆਂ, ਆਪਣੇ ਕਹਿ ਲਓ ਜੀ ਕਾਂਗਰਸ ਪਾਰਟੀ ਜਾਂ ਹੋਰ ਪਾਰਟੀਆਂ, ਉਹ ਕਹਿ ਰਹੀਆਂ ਨੇ ਕਿ ਗੌਰਮੈਂਟ ਨੂੰ ਖੁੱਲ੍ਹ ਕੇ ਬਿਆਨ ਦੇਣਾ ਚਾਹੀਦਾ ਇਹਦੇ ਉੱਤੇ ਵੀ ਕਿ ਅਸੀਂ ਜਦੋਂ ਦੋ ਧਿਰਾਂ ਬਿਜ਼ਨਸ ਕਰਦੀਆਂ, ਇੱਕ ਦੇ ਦੂਜੇ ਦੇਸ਼ ਤੋਂ ਸਮਾਨ ਖਰੀਦਦੀਆਂ, ਰੂਸ ਤੋਂ ਇੰਡੀਆ ਕਾਰੋਬਾਰ ਕਰਦਾ, ਦੇਸ਼ ਦੇ ਹਿੱਤ ਲਈ ਕਾਰੋਬਾਰ ਕਰਦਾ ਕਿ ਲੋਕਾਂ ਨੂੰ ਫਾਇਦਾ ਹੋਵੇ, ਸਸਤੀਆਂ ਚੀਜ਼ਾਂ ਮਿਲਣ। ਤਾਂ ਹੁਣ ਜੇ ਉਹਦੇ ਵਿੱਚ ਤੀਜੀ ਧਿਰ ਆ ਕੇ ਕਹੇ ਮੈਂ ਤੁਹਾਡੇ ਤੇ ਜੁਰਮਾਨਾ ਲਾਉਣਾ, ਉਹ ਕਹਿੰਦੇ ਵੀ ਇਹਦੇ ਉੱਤੇ ਬਾਕੀ ਧਿਰਾਂ ਜਿਹੜੀਆਂ ਪਾਰਟੀਆਂ ਨੇ ਉਹ ਕਹਿ ਰਹੀਆਂ ਨੇ ਕਿ ਇਹਦੇ ਉੱਤੇ ਗੌਰਮੈਂਟ ਨੂੰ ਖੁੱਲ੍ਹ ਕੇ ਬੋਲਣਾ ਚਾਹੀਦਾ ਕਿ ਤੁਸੀਂ ਕੌਣ ਹੁੰਦੇ ਹੋ ਸਾਡੇ ਤੇ ਜੁਰਮਾਨਾ ਲਾਉਣ ਵਾਲੇ, ਜਾਂ ਅਸੀਂ ਜਿੱਥੋਂ ਖਰੀਦੀਏ ਜਾਂ ਨਹੀਂ ਖਰੀਦੀਏ ਉਹ ਸਾਡੀ ਮਰਜ਼ੀ ਹੈ, ਜਿੱਥੋਂ ਸਾਨੂੰ ਫਾਇਦਾ ਦਿਖੂਗਾ ਅਸੀਂ ਉੱਥੋਂ ਖਰੀਦਾਂਗੇ। ਤੇ ਇਹਦੇ ਉੱਤੇ ਫੈਸਲੇ ਹੁਣ ਅੱਗੇ ਵੱਧਦੇ ਤੁਰੇ ਜਾਂਦੇ ਨੇ, ਜੋ ਕਿ ਦੇਸ਼ ਦੇ ਹਿੱਤ ਦੇ ਲਈ ਠੀਕ ਨਹੀਂ ਹੈਗੇ। ਅਗਲਾ ਅਪਡੇਟ ਨਵਾਂ ਫੇਰ ਲੈ ਕੇ ਮਿਲਦੇ ਹਾਂ ਬਾਈ ਜੀ। ਵੀਡੀਓ ਦੇਖਣ ਲਈ ਧੰਨਵਾਦ। ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।